ਉਦੋਂ ਇਕੱਲਾ ਪ੍ਰਿੰਟ ਸੀਗਾ। ਉਦੋਂ ਪ੍ਰਿੰਟ ਮੀਡੀਆ 'ਚ ਜੋ ਨਸ਼ਰ ਹੁੰਦਾ ਸੀ, ਬਿਲਕੁਲ ਸੱਚ, ਉਹਦੇ 'ਚ ਦਮ ਹੁੰਦਾ ਸੀ। ਇੱਥੋਂ ਤੱਕ ਕਿ ਇਕੱਲੇ ਇੱਕ ਖਬਰ ਇਕੱਲੇ ਹਿੰਦੁਸਤਾਨ ਨਹੀਂ ਬਲਕਿ ਪੂਰੇ ਵਿਸ਼ਵ ਵਿੱਚ ਅਸਰ ਛੱਡਦੀ ਸੀ, ਕਿਉਂਕਿ ਲਿਖਤ ਨੂੰ ਇੰਨਾ ਪਾਵਰਫੁਲ ਮੰਨਿਆ ਜਾਂਦਾ ਸੀ, ਪਾਏਦਾਰ ਮੰਨਿਆ ਜਾਂਦਾ ਸੀ।
ਉਦੋਂ ਦੀ ਤਾਕਤ ਕਲਮ ਦੀ ਤੇ ਅੱਜ ਦੀ ਤਾਕਤ ਕਲਮ ਦੀ ਵਿੱਚ ਕੀ ਫਰਕ ਗਿਣਦੇ?
ਪਹਿਲੀ ਗੱਲ ਤੇ ਸੱਚ ਦੇ ਆਧਾਰਿਤ ਹੁੰਦੀ ਸੀ, ਕੋਈ ਉਹ 'ਚ ਲਿਫਾਫੇਬਾਜ਼ੀ, ਝੂਠ ਨਹੀਂ ਸੀ ਪਰੋਸਿਆ ਜਾਂਦਾ ਤੇ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਜਿਹੜਾ ਵੀ, ਭਾਵੇਂ ਉਹ ਰਾਜਨੀਤਿਕ ਪੱਖ ਹੈ, ਭਾਵੇਂ ਧਾਰਮਿਕ ਪੱਖ ਹੈ, ਭਾਵੇਂ ਉਹ ਸਮਾਜਿਕ ਪੱਖ ਹੈ, ਉਹਦੀ ਜਿਹੜੀ ਵੀ ਬੁਰਿਆਈ ਜਾਂ ਉਹਦੀ ਚੰਗਿਆਈ ਹੈ, ਉਹਨੂੰ ਹੂ ਬਹੂ ਨਾ ਛਾਪਿਆ ਜਾਏ, ਬਲਕਿ ਉਹਦਾ ਬਿਲਕੁਲ ਸੱਚ ਵੇਖ ਕੇ, ਉਹਦਾ ਪਿਛੋਕੜ ਵੇਖ ਕੇ, ਉਹਦੀ ਗੰਭੀਰਤਾ ਨਾਲ, ਸੰਜੀਦਗੀ ਨਾਲ ਜਾਂਚ ਕਰਕੇ ਫਿਰ ਅਗਲੇ ਦਿਨ ਪ੍ਰਕਾਸ਼ਿਤ ਕੀਤਾ ਜਾਏ। ਇਹੀ ਵੱਡਾ ਕਾਰਨ ਸੀਗਾ। ਅਸੀਂ ਆਧੁਨਿਕ ਯੁੱਗ 'ਚ ਵੜਦੇ ਗਏ, ਸਾਡੀ ਜਿਹੜੀ ਸੀ ਕਾਬਲੀਅਤ ਤੇ ਸਾਡਾ ਜਿਹੜਾ ਵਿਸ਼ਵਾਸ ਸੀ, ਸਾਡਾ ਜਿਹੜਾ ਮਿਆਰ ਸੀਗਾ, ਉਹ ਨਿਗਾਰ ਵੱਲ ਨੂੰ ਜਾਂਦਾ ਰਿਹਾ। ਅੱਜ ਵੀ ਬਹੁਤ ਇਮਾਨਦਾਰ ਪੱਤਰਕਾਰ ਬੈਠੇ ਆ ਜਿਹੜੇ ਕਿਸੇ ਕੋਲ ਚਾਹ ਦਾ ਕੱਪ ਨਹੀਂ ਪੀਂਦੇ, ਲੇਕਿਨ ਅੱਜ ਅਸੀਂ ਭੜਵੇ ਬਣ ਕੇ ਰਹਿ ਗਏ ਹਾਂ। ਤਲਵੇ ਚੱਟ ਪੱਤਰਕਾਰੀ ਹੋ ਗਈ ਹੈ, ਜਿਹੜੀ ਨਿਹਾਇਤ ਹੀ ਸ਼ਰਮਨਾਕ ਹੈ ਤੇ ਲੱਖ ਲਾਹਨਤ ਹੈ ਐਸੀ ਪੱਤਰਕਾਰੀ। ਇਹ ਬੇਈਮਾਨੀ ਉੱਤੋਂ ਠਾਂ ਨੂੰ ਆਈ ਹੈ। ਆਮ ਤੌਰ ਤੇ ਥੱਲੇ ਕਲਰਕਾਂ ਤੋਂ ਤਾਂਹ ਨੂੰ ਜਾਂਦੀ ਹੈ ਨਾ, ਜਾਂ ਪੀਅਨ ਤੋਂ ਜਾਂਦੀ ਹੈ, ਇਹ ਉੱਤੋਂ ਠਾਂ ਨੂੰ ਆਈ ਹੈ। ਅਦਾਰੇ ਜਿਹੜੇ ਨੇ, ਉਹਨਾਂ ਨੇ ਸ਼ਰਮ ਲਾਹ ਕੇ ਇਲੈਕਟ੍ਰੋਨਿਕ, ਖਾਸ ਕਰਕੇ ਇਲੈਕਟ੍ਰੋਨਿਕ ਅਦਾਰਿਆਂ ਨੇ ਬਹੁਤ ਨੁਕਸਾਨ ਕੀਤਾ ਪੱਤਰਕਾਰੀ ਦਾ। ਉਹਨਾਂ ਦੇ ਜਿਹੜੇ ਐਂਕਰ ਨੇ, ਉਹਨਾਂ ਦੇ ਇੰਨਾ ਕਸੂਰ ਨਹੀਂ ਗਾ, ਕਿਉਂਕਿ ਉਹ ਮਜਬੂਰ ਨੇ, ਉਹ ਬੇਵੱਸ ਨੇ। ਜਿਹੜੇ ਉਹਨਾਂ ਦੇ ਮਾਲਕ ਨੇ, ਉਹ ਹਕੂਮਤਾਂ ਅੱਗੇ ਲੰਮੇ ਹੀ ਪੈ ਗਏ ਆ। ਬਿਲਕੁਲ ਕਲਮ ਦੀ ਤਾਕਤ ਤੇ ਕਿਤੇ ਨੁੱਕਰੇ ਲਾਤੀ ਹੈ ਨਾ। ਜਿਹੜਾ ਤੁਸੀਂ ਸ਼ੁਰੂਆਤ 'ਚ ਚੌਥੇ ਥੰਮ੍ਹ ਦੀ ਗੱਲ ਕਰਦੇ ਹੋ, ਨਿਰਸੰਦੇਹ ਚੌਥਾ ਥੰਮ੍ਹ ਸੀਗਾ, ਉਹ ਚੌਥੇ ਥੰਮ੍ਹ ਦਾ ਸੱਤਿਆਨਾਸ਼ ਕਰ ਦਿੱਤਾ ਗਿਆ। ਤੇ ਕੀਤਾ ਕਿਹਨੇ ਆ? ਪੈਸੇ ਨੇ, ਹਕੂਮਤਾਂ ਨੇ, ਸਰਕਾਰਾਂ ਨੇ। ਤੁਸੀਂ ਹੈਰਾਨ ਹੋਵੋਗੇ ਕਿ 550, ਮੈਂ 100 ਰੁਪਏ ਦੀ ਗੱਲ ਨਹੀਂ ਜਾਂ 500, 5000, 50,000 ਦੀ ਗੱਲ ਨਹੀਂ ਕਰ ਰਿਹਾ, 50 ਰੁਪਏ ਤੱਕ ਪੱਤਰਕਾਰ ਡਿੱਗ ਪਏ ਨੇ। 50 ਰੁਪਏ ਵੀ ਕਹਿੰਦੇ ਨੇ ਕਿ ਐਮਐਲਏ ਮੰਤਰੀਆਂ ਨੂੰ ਪੱਤਰਕਾਰ ਪੈਸੇ ਦੇਣ ਡਿਆ ਪਿਆ ਵੀ ਸਰ, ਇਹ ਮੈਂ ਪਾਰਟੀ ਕੋਲੋਂ ਤੁਹਾਨੂੰ ਇੰਨੇ ਦਵਾ ਦੇਣਾ, ਮੇਰੇ ਇੰਨੇ ਜੇ, ਬਾਕੀ ਤੁਹਾਡਾ ਇੰਨੇ। ਭੜਵਾਗਿਰੀ ਇੱਥੋਂ ਤੱਕ ਤਲਵੇ ਚੱਟਣ ਡੈ ਪਏ ਨੇ। ਇੰਨਾ ਦੱਲਾਗਿਰੀ ਨੇ ਇੰਨਾ ਬੇੜਾ ਗਰਕ ਕਰਤਾ। ਇਹ ਕੋਈ ਪੱਤਰਕਾਰੀ ਹੈ? ਲੱਖ ਲਾਹਨਤ, ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੀ ਪੱਤਰਕਾਰੀ ਕਰਨ ਨੂੰ, ਛੱਡ ਦੇਣੀ ਚਾਹੀਦੀ ਪੱਤਰਕਾਰੀ।
ਸਾਡੇ ਸਮਾਜ ਦੇ ਵਿੱਚ ਪੱਤਰਕਾਰਤਾ ਨੂੰ ਚੌਥਾ ਸਤੰਭ ਗਿਣਿਆ ਗਿਆ। ਜਿਵੇਂ ਕਿਸੇ ਨੂੰ ਕਿਤੇ ਵੀ ਕੋਈ ਇਨਸਾਫ ਨਾ ਮਿਲੇ ਤੇ ਉਹਦਾ ਧਿਆਨ ਮਾਨਯੋਗ ਅਦਾਲਤਾਂ ਵੱਲ ਹੁੰਦਾ ਹੈ ਕਿ ਮੈਨੂੰ ਅਗਰ ਪੁਲਿਸ ਕੋਲ ਜਾਂ ਪ੍ਰਸ਼ਾਸਨ ਕੋਲ ਇਨਸਾਫ ਨਹੀਂ ਮਿਲਿਆ ਤਾਂ ਮਾਨਯੋਗ ਅਦਾਲਤ ਮੈਨੂੰ ਜ਼ਰੂਰ ਇਨਸਾਫ ਦੇਵੇਗੀ। ਇਸੇ ਤਰ੍ਹਾਂ ਹੀ ਲੋਕਾਂ ਦਾ ਧਿਆਨ ਇਸ ਚੌਥੇ ਸਤੰਭ ਤੇ ਵੀ ਹੁੰਦਾ ਕਿ ਅਗਰ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਤੇ ਪੱਤਰਕਾਰਾਂ ਕੋਲ ਜਾਵਾਂਗੇ ਤਾਂ ਉਹਨਾਂ ਤੱਕ ਖਬਰ ਪਹੁੰਚਾਵਾਂਗੇ ਤਾਂ ਪ੍ਰਸ਼ਾਸਨ ਵੀ ਸਾਡੀ ਸੁਣਵਾਈ ਕਰੇਗਾ। ਇਸੇ ਕਾਰਨ ਹੀ ਪੱਤਰਕਾਰਤਾ ਨੂੰ ਚੌਥਾ ਸਤੰਭ ਜਿਹੜਾ ਹੈ ਸਮਾਜ ਦਾ ਕਿਹਾ ਗਿਆ।
ਅੱਜ ਦੇ ਯੁੱਗ 'ਚ ਜਾਂ ਫਿਰ ਬੀਤੇ ਹੋਏ ਪਿਛਲੇ ਯੁੱਗ 'ਚ ਪੱਤਰਕਾਰਤਾ 'ਚ ਕੀ ਕੁਝ ਫਰਕ ਆ ਗਿਆ ਹੈ, ਨਿਘਾਰ ਆਇਆ ਹੈ, ਜਾਂ ਪਿਛਲੀ ਪੱਤਰਕਾਰਤਾ ਆਸਾਨ ਸੀ, ਸੌਖੀ ਸੀ, ਵਧੀਆ ਸੀ, ਜਾਂ ਫਿਰ ਹੁਣ ਦੀ ਪੱਤਰਕਾਰਤਾ ਆਸਾਨ, ਸੌਖੀ ਤੇ ਵਧੀਆ? ਇਹਦੇ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਸੈਂਡੀ ਗਿੱਲ। ਸੈਂਡੀ ਗਿੱਲ ਦੇ ਨਾਲ ਮਸ਼ਹੂਰ ਨੇ, ਬਟਾਲਾ ਦੇ ਵਿੱਚ ਸੀਨੀਅਰ ਜਰਨਲਿਸਟ ਨੇ, ਕਾਫੀ ਅਦਾਰਿਆਂ ਨਾਲ ਕੰਮ ਕਰ ਚੁੱਕੇ ਨੇ ਤੇ ਕਰ ਵੀ ਰਹੇ ਨੇ। ਗੱਲਬਾਤ ਜ਼ਰੂਰ ਇਹਨਾਂ ਨਾਲ ਕਰਾਂਗੇ, ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਸ਼ੁਰੂਆਤ ਇੱਥੋਂ ਕਰਾਂਗੇ ਕਿ ਪੱਤਰਕਾਰਤਾ ਦੀ ਸ਼ੁਰੂਆਤ ਕਿੱਥੋਂ ਹੋਈ। ਸੈਂਡੀ ਗਿੱਲ ਜੀ, ਪੰਜਾਬ ਨਿਊਜ਼ 'ਚ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਪੰਜਾਬ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਬਹੁਤ ਹੀ ਪਿਆਰ ਨਾਲ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਪੁੱਛੋ।
ਜੇ ਗੱਲ ਕੀਤੀ ਜਾਵੇ ਤਾਂ ਪੱਤਰਕਾਰਤਾ ਦੇ ਉੱਤੇ ਹੀ ਅੱਜ ਤੁਹਾਡੇ ਨਾਲ ਚਰਚਾ ਕਰਾਂਗੇ, ਪਰ ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਪੱਤਰਕਾਰਤਾ ਦੀ ਸ਼ੁਰੂਆਤ ਕਿੱਥੋਂ ਤੇ ਕਦੋਂ ਤੇ ਕਿਵੇਂ ਹੋਈ?
ਵੇਖੋ ਭੋਪਾਲ ਜੀ, ਤੁਹਾਡਾ ਪਹਿਲਾ ਸਵਾਲ ਬੜਾ ਗੜਵਾਂ ਏ ਤੇ ਵਧੀਆ ਗੱਲ ਹੈ ਵੀ ਪੱਤਰਕਾਰ ਜਿਹੜਾ ਸਵਾਲ ਵਧੀਆ ਪੁੱਛੇ ਤੇ ਉਹਦਾ ਜਵਾਬ ਦੇਣ ਦਾ ਵੀ ਚੰਗਾ ਲੱਗਦਾ, ਮਜ਼ਾ ਆਉਂਦਾ। ਪੱਤਰਕਾਰਤਾ ਦੀ ਕਿੱਥੋਂ ਹੋਈ ਉਹ ਤੇ ਮੈਂ ਬਾਅਦ ਚ ਦੱਸਾਂ ਕਿ ਕਿਉਂ ਹੋਈ, ਕਿਉਂਕਿ ਜਦੋਂ ਬਹੁਤ ਸਾਲ ਸਦੀਆਂ ਪਹਿਲਾਂ, ਸਾਲ ਨਹੀਂ ਬਹੁਤ ਸਦੀਆਂ ਪਹਿਲਾਂ, 1515-50 ਦੀ ਗੱਲ ਆ, ਉਦੋਂ ਪੁਰਤਗਾਲ ਦੇ ਕੁਛ ਜਿਹੜੇ ਬੰਦੇ ਸੀ ਉਹਨਾਂ ਨੇ ਇਹ ਕਾਢ ਕੱਢੀ ਵੀ ਜਿਹੜੇ ਸਮਾਜ ਦਾ ਆਈਨਾ ਕਿਸ ਚੀਜ਼ ਨੂੰ ਬਣਾਇਆ ਜਾਏ, ਸਮਾਜ ਦੀਆਂ ਬੁਰਿਆਈਆਂ, ਪ੍ਰਾਪਤੀਆਂ, ਇਹ ਕਿੱਦਾਂ ਆਪਾਂ ਦੂਜੇ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਕਿਉਂਕਿ ਉਦੋਂ ਬੜੇ ਸੀਮਤ ਢੰਗ ਤਰੀਕੇ ਸੀਗੇ। ਇਹ ਅੱਜ ਦੇ ਆਧੁਨਿਕ ਯੁੱਗ ਨਹੀਂ ਸੀ, ਅੱਜ ਤੇ ਬਹੁਤ ਇੱਕ ਸੈਕਿੰਡ 'ਚ ਕਿਤੇ ਦੀ ਕਿਤੇ ਗੱਲ ਪਹੁੰਚ ਜਾਂਦੀ ਹੈ, ਉਦੋਂ ਬਿਲਕੁਲ ਕੁਛ ਨਹੀਂ ਸੀ ਅਜਿਹਾ। ਉਹਨਾਂ ਨੇ ਫਿਰ ਪ੍ਰਿੰਟ ਜਿਹੜਾ ਪੇਪਰ 'ਤੇ ਪ੍ਰਿੰਟ ਚੀਜ਼ਾਂ ਛਾਪਣ ਦੀ ਮਨ ਬਣਾਇਆ ਤੇ 1550 ਵਿੱਚ ਪੁਰਤਗਾਲੀਆਂ ਨੇ ਇਹ ਸੋਚਿਆ ਤੇ ਜਿਹੜੀ 1556 ਦੇ ਵਿੱਚ ਸਾਡੇ ਹਿੰਦੁਸਤਾਨ ਵਿੱਚ ਗੋਆ ਦੇ ਸੇਂਟ ਪੌਲਜ਼ ਕਾਲਜ ਹੈ, ਉੱਥੇ ਜਿਹੜੀ ਇਹ ਪ੍ਰਿੰਟਿੰਗ ਪ੍ਰੈਸ ਲਾਈ ਗਈ, ਉੱਥੋਂ ਇਹਦਾ ਆਗਾਜ਼ ਕੀਤਾ ਤੇ ਇਹਦੀ ਸ਼ੁਰੂਆਤ ਹੋਈ ਤੇ ਫਿਰ ਦਰਜਾ ਬਦਰਜਾ ਹੌਲੀ ਹੌਲੀ ਅੱਗੇ ਤੁਰਿਆ ਗਿਆ, ਕੰਮ ਤੁਰਿਆ ਗਿਆ। ਫਿਰ ਉਸ ਤੋਂ ਬਾਅਦ ਜਦੋਂ ਪਹਿਲਾਂ ਇਹ ਪ੍ਰਿੰਟ ਮੀਡੀਆ ਆਇਆ, ਉਦੋਂ ਇਕੱਲਾ ਪ੍ਰਿੰਟ ਸੀਗਾ। ਉਦੋਂ ਪ੍ਰਿੰਟ ਮੀਡੀਆ 'ਚ ਜੋ ਨਸ਼ਰ ਹੁੰਦਾ ਸੀ ਬਿਲਕੁਲ ਸੱਚ, ਉਹਦੇ 'ਚ ਦਮ ਹੁੰਦਾ ਸੀ, ਇੱਥੋਂ ਤੱਕ ਕਿ ਇਕੱਲੇ ਇੱਕ ਖਬਰ ਇਕੱਲੇ ਹਿੰਦੁਸਤਾਨ ਨਹੀਂ ਬਲਕਿ ਪੂਰੇ ਵਿਸ਼ਵ ਵਿੱਚ ਅਸਰ ਛੱਡਦੀ ਸੀ, ਕਿਉਂਕਿ ਲਿਖਤ ਨੂੰ ਇੰਨਾ ਪਾਵਰਫੁੱਲ ਮੰਨਿਆ ਜਾਂਦਾ ਸੀ, ਪਾਏਦਾਰ ਮੰਨਿਆ ਜਾਂਦਾ ਸੀ। ਲੇਕਿਨ ਅੱਜ ਦੇ ਜਿਉਂ ਜਿਉਂ ਯੁੱਗ ਬਦਲੀ ਗਿਆ ਬਦਲੀ ਗਿਆ, ਉਸ ਤੋਂ ਬਾਅਦ ਜਦੋਂ ਪ੍ਰਿੰਟ ਮੀਡੀਆ ਜ਼ਿਆਦਾ ਖਿੱਲਰ ਗਿਆ, ਜ਼ਿਆਦਾ ਇਹਨਾਂ ਦੇ ਸ਼ੁਰੂ ਕਰਤਾ ਕੰਮ, ਉਸ ਤੋਂ ਬਾਅਦ ਫਿਰ ਇਹਦੇ 'ਚ ਥੋੜ੍ਹੀ ਥੋੜ੍ਹੀਆਂ ਪ੍ਰੋਬਲਮ ਵੀ ਸ਼ੁਰੂ ਹੋਈਆਂ, ਲੇਕਿਨ ਫਿਰ ਵੀ ਉਦੋਂ ਪੱਤਰਕਾਰਾਂ ਦੇ ਤੇ ਅਖਬਾਰਾਂ ਦੇ ਤੇ ਅਦਾਰਿਆਂ ਦੇ ਕਿਰਦਾਰ ਸਨ।
ਜਿੱਦਾਂ ਤੁਸੀਂ ਕਿਹਾ ਵੀ ਉਦੋਂ ਕਿਰਦਾਰ ਸਨ, ਹਨਾ, ਕਲਮ ਦੀ ਤਾਕਤ ਕਿਹਾ ਗਿਆ, ਕਲਮ ਦੀ ਤਾਕਤ ਕਹਿੰਦੇ ਕਿ ਬਹੁਤ ਮਜ਼ਬੂਤੀ ਨਾਲ ਮਤਲਬ ਕੰਮ ਕਰਦੀ ਹੈ। ਉਦੋਂ ਦੀ ਕਲਮ ਦੀ ਤਾਕਤ 'ਚ ਜਦੋਂ ਤੁਹਾਡਾ ਯੁੱਗ ਸੀ, ਤੁਸੀਂ ਜਦੋਂ ਸ਼ੁਰੂਆਤ ਕੀਤੀ Patarkari ਦੀ, ਹਨਾ, ਉਦੋਂ ਉਸ ਤੋਂ ਪਹਿਲਾਂ ਦੀ Patarkari ਚੱਲ ਰਹੀ, ਪਰ ਜਦੋਂ ਤੁਸੀਂ ਸ਼ੁਰੂਆਤ ਕੀਤੀ ਉਦੋਂ ਦੀ ਤਾਕਤ ਕਲਮ ਦੀ ਤੇ ਅੱਜ ਦੀ ਤਾਕਤ ਕਲਮ ਦੀ ਵਿੱਚ ਕੀ ਫਰਕ ਗਿਣਦੇ?
ਬਹੁਤ ਜ਼ਿਆਦਾ ਫਰਕ ਹੈ ਜੀ। ਬੜੇ ਅੱਜ ਡੂੰਘੇ ਸਵਾਲ ਤੁਸੀਂ ਕਰ ਰਹੇ ਹੋ, ਬੜੇ ਤਿੱਖੇ ਸਵਾਲ ਕਰ ਰਹੇ ਹੋ। ਬੜਾ ਜ਼ਿਆਦਾ ਫਰਕ ਹੈ। ਉਦੋਂ ਦੀ ਜਿਹੜੀ ਪ੍ਰੈਸ ਜਾਂ ਸਾਡਾ ਇੱਕ ਲੇਖ ਜਾਂ ਇੱਕ ਖਬਰ ਜਿਹੜੀ ਸੀ, ਪਹਿਲੀ ਗੱਲ ਤੇ ਸੱਚ ਦੇ ਆਧਾਰਿਤ ਹੁੰਦੀ ਸੀ। ਕੋਈ ਉਹ 'ਚ ਲਿਫਾਫੇਬਾਜ਼ੀ, ਝੂਠ ਨਹੀਂ ਸੀ ਪਰੋਸਿਆ ਜਾਂਦਾ ਤੇ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਜਿਹੜਾ ਵੀ, ਭਾਵੇਂ ਉਹ ਰਾਜਨੀਤਿਕ ਪੱਖ ਹੈ, ਭਾਵੇਂ ਧਾਰਮਿਕ ਪੱਖ ਹੈ, ਭਾਵੇਂ ਉਹ ਸਮਾਜਿਕ ਪੱਖ ਹੈ, ਉਹਦੀ ਜਿਹੜੀ ਵੀ ਬੁਰਿਆਈ ਜਾਂ ਉਹਦੀ ਚੰਗਿਆਈ ਹੈ, ਉਹਨੂੰ ਹੂ ਬਹੂ ਨਾ ਛਾਪਿਆ ਜਾਏ, ਬਲਕਿ ਉਹਦਾ ਬਿਲਕੁਲ ਸੱਚ ਵੇਖ ਕੇ, ਉਹਦਾ ਪਿਛੋਕੜ ਵੇਖ ਕੇ, ਉਹਦੀ ਗੰਭੀਰਤਾ ਨਾਲ, ਸੰਜੀਦਗੀ ਨਾਲ ਜਾਂਚ ਕਰਕੇ ਫਿਰ ਅਗਲੇ ਦਿਨ ਪ੍ਰਕਾਸ਼ਿਤ ਕੀਤਾ ਜਾਏ। ਇਹੀ ਵੱਡਾ ਕਾਰਨ ਸੀਗਾ ਕਿ ਉਹ ਸੱਚ ਬੜਾ ਨੇੜੇ ਸੀ, ਪੱਤਰ ਸੱਚ ਨਾਲ ਇੱਕ ਨਹੁੰ ਮਾਸ ਦਾ ਰਿਸ਼ਤਾ ਰੱਖਦਾ ਸੀਗਾ। ਇਸ ਕਰਕੇ ਜੋ ਨਸ਼ਰ ਕਰਦਾ ਸੀ, ਉਹ ਅਵਾਮ ਪੜ੍ਹਦੀ ਸੀ ਤੇ ਪੱਤਰਕਾਰਤਾ ਤੇ ਯਕੀਨ ਕਰਦੀ ਸੀ। ਇਸ ਕਰਕੇ ਪੱਤਰਕਾਰ ਦਾ ਕਿਰਦਾਰ ਸੀ, ਲੈਵਲ ਸੀ, ਜਿਹੜਾ ਬਾਅਦ ਚ ਹੌਲੀ ਹੌਲੀ, ਉਦੋਂ ਫੈਕਸਾਂ ਦਾ ਦੌਰ ਸੀ, ਜਦੋਂ ਅਸੀਂ ਆਏ ਹਾਂ ਉਦੋਂ ਫੈਕਸ ਤੇ ਖਬਰ ਜਾਂਦੀ, ਫਿਰ ਹੌਲੀ ਹੌਲੀ ਪਹਿਲਾਂ ਬੱਸਾਂ ਤੇ ਜਾਂਦੀਆਂ ਸਨ, ਅਦਾਰਿਆਂ 'ਚ ਬੱਸਾਂ ਤੇ ਜਾਣੀਆਂ, ਬੱਸ ਸਟੈਂਡ ਤੋਂ ਉੱਥੇ ਜਾਣਾ, ਫਿਰ ਇਹ ਫੈਕਸ ਤੇ ਆਈ, ਫੈਕਸ ਤੋਂ ਬਾਅਦ ਫਿਰ ਕੰਪਿਊਟਰ ਆ ਗਿਆ। ਕੰਪਿਊਟਰ ਨੇ ਜਿਉਂ-ਜਿਉਂ ਅਸੀਂ ਆਧੁਨਿਕ ਯੁੱਗ 'ਚ ਵੜਦੇ ਗਏ, ਸਾਡੀ ਜਿਹੜੀ ਸੀ ਕਾਬਲੀਅਤ ਤੇ ਸਾਡਾ ਜਿਹੜਾ ਵਿਸ਼ਵਾਸ ਸੀ, ਸਾਡਾ ਜਿਹੜਾ ਮਿਆਰ ਸੀਗਾ, ਉਹ ਨਿਗਾਰ ਵੱਲ ਨੂੰ ਜਾਂਦਾ ਰਿਹਾ, ਠਾਹ ਨੂੰ ਚੱਲ ਗਏ। ਤੇ ਅੱਜ ਅਸੀਂ ਸਹੀ ਮਾਇਨਿਆਂ 'ਚ ਪੱਤਰਕਾਰ ਜ਼ਿਆਦਾਤਰ, ਅੱਜ ਵੀ ਬਹੁਤ ਇਮਾਨਦਾਰ ਪੱਤਰਕਾਰ ਬੈਠੇ ਆ ਜਿਹੜੇ ਕਿਸੇ ਕੋਲ ਚਾਹ ਦਾ ਕੱਪ ਨਹੀਂ ਪੀਂਦੇ, ਲੇਕਿਨ ਅੱਜ ਅਸੀਂ ਭੜਵੇ ਬਣ ਕੇ ਰਹਿ ਗਏ ਹਾਂ। ਤਲਵੇ ਚੱਟ Patarkari ਹੋ ਗਈ ਹੈ, ਜਿਹੜੀ ਨਿਹਾਇਤ ਹੀ ਸ਼ਰਮਨਾਕ ਹੈ ਤੇ ਲੱਖ ਲਾਹਨਤ ਹੈ ਐਸੀ Patarkari ਤੇ।
ਕਾਰਨ ਕੀ ਗਿਣਦੇ ਹੋ? ਜਿਹੜਾ ਤੁਸੀਂ ਕਿਹਾ ਭੜਵੇ ਬਣ ਗਏ ਆ ਜਾਂ ਤਲਵੇ ਚੱਟ Patarkari ਸਾਡੀ ਹੋ ਗਈ ਆ, ਕਾਰਨ ਇਹਦੇ ਪਿੱਛੇ ਕੀ ਗਿਣਦੇ ਹੋ? ਅਦਾਰਿਆਂ ਦਾ ਕਾਰਨ ਗਿਣਦੇ ਹੋ ਜਾਂ ਫਿਰ ਸਾਡੇ ਇਸ ਵੇਲੇ ਸਮਾਜ 'ਚ ਜਿਹੜੇ ਲੋਕ ਵਿਚਰ ਰਹੇ ਨੇ ਉਹਨਾਂ ਦਾ ਗਿਣਦੇ ਹੋ ਜਾਂ ਫਿਰ ਸਰਕਾਰਾਂ ਦਾ ਗਿਣਦੇ ਹੋ?
ਵੇਖੋ, ਇਹਦੇ 'ਚ ਸਾਰਿਆਂ ਦਾ ਥੋੜ੍ਹਾ ਥੋੜ੍ਹਾ ਦੋਸ਼ ਹੈ। ਇਕੱਲਾ ਕੋਈ, ਜਦੋਂ ਕੋਈ ਮਾੜਾ ਕੰਮ ਹੁੰਦਾ, ਉਹ ਇਕੱਲਾ ਨਹੀਂ ਹੁੰਦਾ, ਇਕੱਲਾ ਨਹੀਂ ਕਰਦਾ। ਜੇ ਚੰਗਾ ਹੁੰਦਾ, ਉਹ ਵੀ ਇੱਕ ਟੀਮ ਨਾਲ ਹੁੰਦਾ ਤੇ ਮਾੜਾ ਵੀ। ਇਹਦੇ 'ਚ ਮੈਂ ਤੁਹਾਨੂੰ ਤਿੰਨ ਪੁਆਇੰਟ ਨੇ। ਸਭ ਤੋਂ ਪਹਿਲਾਂ ਤੇ ਜਿਹੜੇ ਵੱਡਿਆਂ ਅਦਾਰਿਆਂ ਤੋਂ, ਕਿਉਂਕਿ ਇਹ ਬੇਈਮਾਨੀ ਉੱਤੋਂ ਠਾਹ ਨੂੰ ਆਈ ਹੈ। ਆਮ ਤੌਰ ਤੇ ਥੱਲੇ ਕਲਰਕਾਂ ਤੋਂ ਤਾਂਹ ਨੂੰ ਜਾਂਦੀ ਹੈ ਨਾ, ਜਾਂ ਪੀਅਨ ਤੋਂ ਜਾਂਦੀ ਹੈ, ਇਹ ਉੱਤੋਂ ਠਾਹ ਨੂੰ ਆਈ ਹੈ। ਅਦਾਰੇ ਜਿਹੜੇ ਨੇ, ਉਹਨਾਂ ਨੇ ਸ਼ਰਮ ਲਾਹ ਕੇ ਇਲੈਕਟ੍ਰੋਨਿਕ, ਖਾਸ ਕਰਕੇ ਇਲੈਕਟ੍ਰੋਨਿਕ ਅਦਾਰਿਆਂ ਨੇ ਬਹੁਤ ਨੁਕਸਾਨ ਕੀਤਾ Patarkari ਦਾ। ਉਹਨਾਂ ਦੇ ਜਿਹੜੇ ਐਂਕਰ ਨੇ, ਉਹਨਾਂ ਦੇ ਇੰਨਾ ਕਸੂਰ ਨਹੀਂ ਗਾ, ਕਿਉਂਕਿ ਉਹ ਮਜਬੂਰ ਨੇ, ਉਹ ਬੇਵੱਸ ਨੇ। ਉਹ ਜਿਹੜੇ ਉਹਨਾਂ ਦੇ ਮਾਲਕ ਨੇ, ਉਹ ਹਕੂਮਤਾਂ ਅੱਗੇ ਲੰਮੇ ਹੀ ਪੈ ਗਏ ਆ ਵੀ ਸਾਡੇ ਨਾਲ ਜੋ ਮਰਜ਼ੀ ਕਰ ਲਓ ਤੁਸੀਂ, ਜਬਰ ਜਨਾਹ ਕਰ ਲਓ, ਜੋ ਮਰਜ਼ੀ ਸਾਡੇ ਨਾਲ ਕਰੋ, ਅਸੀਂ ਤੁਹਾਡੇ ਅੱਗੇ ਹਥਿਆਰ ਸੁੱਟਤੇ ਨੇ। ਉਹਦੇ ਪਿੱਛੇ ਉਹਨਾਂ ਦਾ ਲਾਲਚ ਵੀ ਹੈ ਤੇ ਡਰ ਵੀ ਹੈ।
ਇਹਦਾ ਮਤਲਬ ਤੁਸੀਂ ਇਹ ਫਿਰ ਮੰਨ ਕੇ ਚੱਲਦੇ ਹੋ ਕਿ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਜੋ ਤੁਸੀਂ ਬੋਲਿਆ, ਉਹਦੇ ਵਿੱਚ ਪੈਸੇ ਦੀ ਤਾਕਤ ਕਲਮ ਦੀ ਤਾਕਤ ਨਾਲੋਂ ਵੱਧ ਹੋ ਗਈ?
ਬਿਲਕੁਲ, ਕਲਮ ਦੀ ਤਾਕਤ ਤੇ ਕਿਤੇ ਨੁੱਕਰੇ ਲਾਤੀ ਹੈ ਨਾ। ਜਿਹੜਾ ਤੁਸੀਂ ਸ਼ੁਰੂਆਤ 'ਚ ਚੌਥੇ ਥੰਮ੍ਹ ਦੀ ਗੱਲ ਕਰਦੇ ਹੋ, ਨਿਰਸੰਦੇਹ ਚੌਥਾ ਥੰਮ੍ਹ ਸੀਗਾ, ਉਹ ਚੌਥੇ ਥੰਮ੍ਹ ਦਾ ਸੱਤਿਆਨਾਸ਼ ਕਰ ਦਿੱਤਾ ਗਿਆ। ਤੇ ਕੀਤਾ ਕਿਹਨੇ ਆ? ਪੈਸੇ ਨੇ, ਹਕੂਮਤਾਂ ਨੇ, ਸਰਕਾਰਾਂ ਨੇ। ਉਹਨਾਂ ਨੇ ਜਦੋਂ ਪੱਤਰਕਾਰ ਨੂੰ ਭੜਵਾ ਹੀ ਬਣਾ ਤਾ ਕਿ ਜੋ ਮੈਂ ਕਹਾਂਗਾ ਉਹ ਤੂੰ ਛਾਪਣਾ, ਜੋ ਮੈਂ ਨਹੀਂ ਕਹਾਂਗਾ ਉਹ ਤੂੰ ਨਹੀਂ ਛਾਪਣਾ, ਤੁਹਾਨੂੰ ਇਸ਼ਤਿਹਾਰ ਮਿਲੇਗਾ, ਤੁਹਾਨੂੰ ਐਡ ਮਿਲੇਗੀ, ਤੁਹਾਨੂੰ ਹਰ ਚੀਜ਼ ਸਹੂਲਤ ਮਿਲੇਗੀ, ਕਾਰਾਂ ਮਿਲਣਗੀਆਂ, ਲਗਜ਼ਰੀ ਲਾਈਫ ਮਿਲੇਗੀ।
ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜੋੜ ਲਾਂ, ਅਗਰ ਪੱਤਰਕਾਰ ਨਹੀਂ ਮੰਨਦਾ ਤੇ ਧਮਕੀਆਂ ਵੀ ਮਿਲਣਗੀਆਂ।
ਨਹੀਂ ਨਹੀਂ, ਪੱਤਰਕਾਰ ਦੀ ਜੁਰਤ ਹੀ ਨਹੀਂ। ਉਹ ਕਹਿੰਦੇ ਝੁੱਕ ਕੇ ਵੇਖੋ, ਬੜੇ ਬੜੇ ਅਰਾਵਿਸ਼ ਵਰਗੇ ਪੱਤਰਕਾਰ ਨੇ, ਅਬਿਸਾਰ ਵਰਗੇ ਪੱਤਰਕਾਰ।
ਮਿਲਦੀਆਂ ਰਹੀਆਂ ਉਹਨਾਂ ਨੂੰ ਧਮਕੀਆਂ ਮਿਲਦੀਆਂ?
ਧਮਕੀਆਂ ਮਿਲੀਆਂ, ਉਹਨਾਂ ਨੂੰ ਟਰੋਲ ਬੁਰੀ ਤਰ੍ਹਾਂ ਕੀਤਾ ਗਿਆ, ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਅਦਾਰਿਆਂ 'ਚੋਂ ਛੁੱਟੀ ਕਰ ਦਿੱਤੀ ਗਈ ਉਹਨਾਂ ਦੀ, ਇਸੇ ਸਿਰਫ ਸੱਚ ਬੋਲਣ ਤੇ। ਠੀਕ ਹੈ, ਉਹ ਇੱਕ ਬੜਾ ਵਧੀਆ ਸ਼ੇਰ ਹੈ ਕਿ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੀਂ, ਚਾਰ ਕੁ ਬੰਦੇ ਰੱਖ ਲਈਂ ਮੋਢਾ ਦੇਣ ਲਈ। ਉਹ ਹਿਸਾਬ ਹੋ ਗਿਆ ਵੀ ਕਿਹੜਾ ਸੱਚ ਬੋਲੇ ਕਿਹੜਾ। ਹਮਾਮ 'ਚ ਬੜੇ ਨੰਗੇ ਨੇ, ਸਾਰੇ ਨਹੀਂ ਨੰਗੇ, ਸਾਰੇ ਕਦੀ ਵੀ ਮਾੜੇ ਨਹੀਂ ਹੋ ਸਕਦੇ, ਨਾ ਕਿਸੇ ਸਮਾਜ 'ਚ ਧਾਰਮਿਕ, ਨਾ ਰਾਜਨੀਤਿਕ ਤੇ ਨਾ ਹੀ ਜਿਹੜੇ ਉਹ ਧਾਰਮਿਕ, ਇਹਦੇ 'ਚ ਤਿੰਨਾਂ ਖੇਤਰਾਂ 'ਚ।
ਚੱਲੀਏ, ਤੁਸੀਂ ਵੀ ਪੱਤਰਕਾਰੀ ਲਾਈਨ 'ਚ ਰਹੇ ਹੋ ਤੇ ਹੁਣ ਵੀ ਹੋ, ਮੈਂ ਵੀ ਪੱਤਰਕਾਰੀ ਲਾਈਨ 'ਚ ਆ। ਇਹਦਾ ਮਤਲਬ ਅਸੀਂ ਇਹ ਮੰਨ ਕੇ ਚੱਲੀਏ ਕਿ ਜਿਹੜਾ ਫੀਲਡ ਦਾ ਪੱਤਰਕਾਰ ਆ, ਉਹਦਾ ਇੰਨਾ ਕਸੂਰ ਨਹੀਂ ਹੈਗਾ ਭੜਵਾਗਿਰੀ ਹੋਣ 'ਚ ਜਾਂ ਫਿਰ ਤਲਵੇ ਚੱਟ ਹੋਣ 'ਚ, ਜਿੰਨਾ ਕਸੂਰ ਅਦਾਰਿਆਂ ਦਾ ਜਾਂ ਫਿਰ ਸਰਕਾਰਾਂ ਦਾ ਨੁਮਾਇੰਦਿਆਂ ਦਾ ਜਾਂ ਫਿਰ ਤਾਕਤਵਰ ਲੋਕਾਂ ਦਾ ਜਿਹੜੇ ਸਮਾਜ 'ਚ ਵਿਚਰਦੇ।
ਤੇ ਉਹਦੇ ਵੇਖੋ ਭੋਪਾਲ ਜੀ, ਉਹਨੂੰ ਮੂੰਹ ਪੈ ਗਿਆ ਨਾ ਜਿਹੜਾ ਥੱਲੜਾ ਸੀ, ਜਦੋਂ ਅਦਾਰੇ ਨੇ ਕਿਹਾ ਵੀ ਤੂੰ ਇੰਨਾ ਸਪਲੀਮੈਂਟ ਇੱਕ ਪੇਜ ਦੋ ਪੇਜ ਚਾਹੀਦਾ। ਹੁਣ ਉਹ ਸਪਲੀਮੈਂਟ ਵਿਚਾਰਾ ਜਿਹਦੀਆਂ ਇੱਕ ਇੱਕ ਦੋ ਦੋ ਖਬਰਾਂ, ਹੁਣ ਸਪਲੀਮੈਂਟ ਦੇਣ ਵਾਲੇ ਵੀ ਕੀ ਕਰਨ, ਇੱਕ ਇੱਕ ਅਖਬਾਰ ਦੇ 10-10 ਪੱਤਰਕਾਰ ਬਣ ਗਏ ਆ, ਇੱਕ ਇੱਕ ਸ਼ਹਿਰ 'ਚ 100-100 ਪੱਤਰਕਾਰ ਹੋ ਗਿਆ। ਤੇ ਅੱਗੇ ਅੱਗੇ ਰਿਸਪੈਕਟ ਇੱਜ਼ਤ ਹੁੰਦੀ ਸੀ ਕਿ ਕੋਈ ਇਸ਼ਤਿਹਾਰ ਲੈਣ ਜਾਈਦਾ ਸੀ, ਟੇਬਲਾਂ ਤੇ ਮੰਗਾਉਂਦੇ ਰਹੇ ਆ। ਤੇ ਅੱਜ ਕੀ ਇਹ ਕੋਈ ਪੱਤਰਕਾਰ ਨੂੰ ਵੇਖ ਕੇ ਦੂਰੋਂ ਪਹਿਲਾਂ ਤੇ ਉਹ ਮਨ 'ਚ ਗਾਲ ਕੱਢਦਾ ਕਿ ਆ ਗਿਆ ਈ, ਹੁਣ ਮੈਂ ਗਾਲ ਨਹੀਂ ਤੁਹਾਡੇ ਚੈਨਲ ਤੇ ਕੱਢ ਸਕਦਾ। ਫਿਰ ਉਹ ਜਦੋਂ ਲਾਗੇ ਆਉਂਦਾ, ਬੇਸ਼ਰਮੀ ਨਾਲ ਕਹੀਦਾ, "ਬਹਿ ਜਾਓ, ਬਹਿ ਜਾਓ ਜੀ, ਆਓ ਆਓ, ਕੋਈ ਗੱਲ ਨਹੀਂ।" ਕਿੱਥੋਂ ਦੇਣ ਲੋਕੀ ਇਸ਼ਤਿਹਾਰ? ਹੁਣ ਜਦੋਂ ਅਦਾਰਿਆਂ ਨੇ ਉਹਨਾਂ ਨੂੰ ਮੰਗਤਾ ਬਣਾ ਤਾ, ਉਦੋਂ ਪੱਤਰਕਾਰ ਵੀ ਫਿਰ ਉਹਨਾਂ ਵੀ ਕਿਹਾ ਵੀ ਚੱਲ ਠੀਕ ਆ ਯਾਰ, ਜੇ ਅਦਾਰਾ ਕਹਿਣ ਡਿਆ ਤੇ ਉਹਨੂੰ ਵੀ ਵਿੱਚੋਂ ਦੇਣੇ, ਵਿੱਚੋਂ ਆਪ ਵੀ ਰੱਖ ਲਓ। ਫਿਰ ਉਹ ਇਹੋ ਹੀ ਬੇਈਮਾਨੀ ਸ਼ੁਰੂ ਹੋ ਗਈ ਤੇ ਉਹਨਾਂ ਦਾ ਲੈਵਲ ਜਿਹੜਾ ਘਟ ਗਿਆ। ਅੱਜ 50 ਰੁਪਏ ਤੱਕ।
ਇੱਥੋਂ ਹੀ ਫਿਰ ਭੜਵਾਗਿਰੀ ਤੇ ਤਲਵੇ ਚੱਟ।
ਗਿਰੀ ਇਹ 50 ਰੁਪਏ ਤੱਕ, ਤੁਸੀਂ you Kant imagine, ਤੁਸੀਂ ਹੈਰਾਨ ਹੋਵੋਗੇ ਕਿ 550, ਮੈਂ 100 ਰੁਪਏ ਦੀ ਗੱਲ ਨਹੀਂ ਜਾਂ 500, 5000, 50,000 ਦੀ ਗੱਲ ਨਹੀਂ ਕਰ ਰਿਹਾ, 50 ਰੁਪਏ ਤੱਕ ਪੱਤਰਕਾਰ ਡਿੱਗ ਪਏ ਨੇ। 50 ਰੁਪਏ ਵੀ ਕਹਿੰਦੇ ਨੇ ਕਿ ਆਇਆ ਮੈਂ ਖਾਲੀ ਕੀ ਜਾਣਾ, ਜੇ ਨਹੀਂ ਖਬਰ ਕਰਾਉਣੀ ਮੈਨੂੰ ਭਾਵੇਂ 50 ਰੁਪਏ ਦੇ ਦਿਓ, ਜਾਂ ਮੈਂ ਕੋਈ ਛੋਲੇ ਭਟੂਰੇ ਖਾ ਲਾਂਗਾ ਤੇ ਜਾਂ ਮੈਂ ਤੇਲ ਪਵਾ ਲਾਂਗਾ। ਇੰਨੀ ਗਿਰਾਵਟ ਆ ਗਈ ਏ ਤੇ ਇਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਅਦਾਰਿਆਂ ਦਾ ਵਿਕਣਾ, ਅਦਾਰਿਆਂ ਦਾ ਹਕੂਮਤਾਂ ਅੱਗੇ ਲੰਮੇ ਪੈਣਾ, ਉਹਨਾਂ ਨੇ ਪੱਤਰਕਾਰਾਂ ਨੂੰ ਆਪਣੇ ਮੁਤਾਬਕ ਚਲਾਉਣਾ। ਹੁਣ ਪੱਤਰਕਾਰ ਕਹਿੰਦਾ ਵੀ ਮੈਂ ਵਿਕਿਆ ਤੇ ਹੈਗਾ ਹੀ ਜਾਂ ਮੇਰੇ ਅਦਾਰਾ ਵਿਕਿਆ, ਮੈਂ ਆਪਣੀ ਥੋੜ੍ਹੀ ਬਹੁਤੀ ਟੌਰ ਵੀ ਰੱਖਣੀ ਹੈ, ਤੇ ਉਹ ਆਪਣੀ ਇੱਜ਼ਤ ਬਚਾਉਣ ਲਈ ਕਈ ਸੌ ਡਰਾਮੇ ਕਰਦਾ ਫਿਰਦਾ, ਲੇਕਿਨ ਇਹਨਾਂ ਭੜਵੇ ਬਣਾ ਦਿੱਤਾ, ਇਹ 'ਚ ਕੋਈ ਸ਼ੱਕ।
ਇੱਕ ਗੱਲ ਹੋਰ ਵੀ ਆ, ਜਿਹੜੀ ਤੁਸੀਂ ਇਹ ਗੱਲ ਕਹੀ ਵੀ ਉਹ ਆਪਣੀ ਇੱਜ਼ਤ ਬਚਾਉਣ ਲਈ, ਗੱਲ ਇੱਕ ਹੋਰ ਵੀ ਆ, ਕਹਿੰਦੇ ਨਾ ਕਿ ਕੁੱਤੇ ਦੀ ਹੱਡੀ ਵਰਗਾ ਸਵਾਦ ਆ।
ਨਹੀਂ, ਉਹ ਤੇ ਇਹ ਸਮਾਜ 'ਚ ਵੇਖਿਆ ਜਾਂਦਾ ਵੀ ਬੱਲੇ ਬੱਲੇ ਪੱਤਰਕਾਰਾਂ ਦੀ ਬੜੀ ਟੌਰ ਆ ਜੀ, ਪ੍ਰੈਸ ਲਿਖਿਆ ਹੋਏ, ਸਕੂਟਰ, ਮੋਟਰਸਾਈਕਲ, ਕਾਰ ਅੱਗੇ ਕੋਈ ਰੋਕਦਾ ਨੀਗਾ, ਸਰਕਾਰੀ ਦਰਬਾਰੇ ਟੌਰ ਹੈ, ਤੇ ਉਹ ਸਵਾਦ ਕਰਕੇ ਚਲੇ ਜਾਂਦੇ ਆ। ਅਦਰਵਾਈਜ਼ ਤੁਸੀਂ ਵੇਖੋ ਕਿ ਪੱਤਰਕਾਰਤਾ ਜਿਹੜੀ ਉਹਨੂੰ ਸਲਾਮ ਹੁੰਦੀ ਸੀ ਕਦੀ, ਅੱਜ ਨਹੀਂ ਹੁੰਦੀ। ਅੱਜ ਸਿਰਫ ਤੇ ਸਿਰਫ ਭੜਵਾਗਿਰੀ ਨੂੰ ਸਲਾਮ ਹੈ। ਹੁਣ ਪੱਤਰਕਾਰ, ਬਹੁਤ ਸਾਰੇ ਪੱਤਰਕਾਰ, ਇਹ ਤੁਸੀਂ ਭਾਵੇਂ ਇਹ ਗੱਲ 'ਚ ਕੋਈ ਸੱਜਣ ਮਾਈਂਡ ਵੀ ਕਰ ਸਕਦਾ, ਪਰ ਬਹੁਤ ਸਾਰੇ ਪੱਤਰਕਾਰ ਦੱਲੇ ਬਣ ਗਏ ਆ। ਉਹ ਪੁਲਿਸ ਨਾਲ ਜਾ ਕੇ ਸਮਝੌਤੇ ਕਰਾਉਣੇ ਕੋਈ ਮਾੜੀ ਗੱਲ ਨਹੀਂ, ਪਰ ਤੁਸੀਂ ਬਿਨਾਂ ਪੈਸੇ ਤੋਂ ਸਮਝੌਤਾ ਕਰਾਓ। ਤੁਸੀਂ ਅੱਜ 1 ਲੱਖ ਰੁਪਇਆ ਮਿੱਥ ਲੈਂਦੇ ਆ ਪੁਲਿਸ ਨਾਲ, ਉਹ 'ਚੋਂ 25,000 ਜਾਂ 50,000 ਰੱਖ ਲੈਂਦੇ ਆ, 50,000 ਪੁਲਿਸ ਨੂੰ ਦੇ ਦਿੰਦੇ ਆ, 50,000 ਆਪ ਰੱਖ ਦਿੰਦੇ। ਹੁਣ ਤੇ ਲੀਡਰਾਂ ਨੂੰ ਦੇਣ ਡੈ ਪਏ ਆ, MLA ਮੰਤਰੀਆਂ ਨੂੰ ਪੱਤਰਕਾਰ ਪੈਸੇ ਦੇਣ ਡੈ ਪਏ ਆ ਵੀ ਸਰ ਇਹ ਮੈਂ ਪਾਰਟੀ ਕੋਲੋਂ ਤੁਹਾਨੂੰ ਇੰਨੇ ਦਵਾ ਦੇਣਾ, ਮੇਰੇ ਇੰਨੇ ਜੇ, ਬਾਕੀ ਤੁਹਾਡਾ ਇੰਨੇ। ਭੜਵਾਗਿਰੀ ਇੱਥੋਂ ਤੱਕ ਤਲਵੇ ਚੱਟਣ ਡੈ ਪਏ ਨੇ। ਇੰਨਾ ਦੱਲਾਗਿਰੀ ਨੇ ਇੰਨਾ ਬੇੜਾ ਗਰਕ ਕਰਤਾ ਕਿ ਲੋਕ ਹੁਣ ਮੇਰੇ ਖਿਆਲ ਛਿੱਤਰ ਹੀ ਰਹਿ ਗਏ ਮਾਰਨ ਵਾਲੇ ਸਾਡੇ ਪੱਤਰਕਾਰਾਂ ਨੂੰ। ਲੇਕਿਨ ਅੱਜ ਵੀ ਕਿਰਦਾਰਾਂ ਵਾਲੇ ਪੱਤਰਕਾਰ ਖੜ੍ਹੇ ਨੇ, ਉਹ ਨਹੀਂ ਕੁਛ ਕਹਿੰਦੇ, ਨਹੀਂ ਲੈਂਦੇ, ਨਾ ਕੋਈ ਸ਼ਰਾਬ ਲੈਂਦੇ, ਨਾ ਕੋਈ ਹੋਰ ਨਸ਼ਾ ਲੈਂਦੇ ਆ, ਨਹੀਂ ਲੈਂਦੇ, ਲੇਕਿਨ ਉਹਨਾਂ ਦੀ ਕਦਰ ਘੱਟ ਗਈ ਹੈ। ਕਿਉਂਕਿ ਜਿਹੜੇ ਭੜਵੇ ਹੁੰਦੇ ਨੇ, ਇਹ ਚਾਪਲੂਸ ਹੁੰਦੇ ਨੇ, ਚਾਪਲੂਸ ਅੱਗੇ ਨਿਕਲ ਜਾਂਦੇ ਆ ਤੇ ਜਿਹੜੇ ਸੱਚੇ ਨੇ ਉਹ ਪਿੱਛੇ ਰਹਿ ਜਾਂਦੇ।
ਅੱਛਾ, ਇੱਕ ਸਵਾਲ ਹੋਰ ਆ ਮੇਰਾ, ਜਿੱਦਾਂ ਹੁਣ ਅੱਜ ਦਾ ਦੌਰ ਆ, ਮਤਲਬ ਅੱਜ ਦੇ ਦੌਰ ਦੇ ਵਿੱਚ ਜੇ ਕਹਿ ਲਿਆ ਜਾਵੇ, ਜਿੱਦਾਂ ਤੁਸੀਂ ਗੱਲ ਕੀਤੀ ਕਿ Patarkari ਦੀ ਲਾਈਨ ਦੇ ਉੱਤੇ ਇੱਕ ਤੇ ਅਦਾਰਿਆਂ ਦਾ ਪ੍ਰੈਸ਼ਰ ਪੱਤਰਕਾਰ ਦੇ ਉੱਤੇ, ਉੱਤੋਂ ਸਰਕਾਰਾਂ ਦਾ, ਸਰਕਾਰਾਂ ਦੇ ਨੁਮਾਇੰਦਿਆਂ ਦਾ ਪ੍ਰੈਸ਼ਰ, ਉੱਤੋਂ ਸਮਾਜ 'ਚ ਵਿਚਰਦੇ ਉਹਨਾਂ ਲੋਕਾਂ ਦਾ ਵੀ ਪ੍ਰੈਸ਼ਰ ਜਿਨ੍ਹਾਂ ਕੋਲੋਂ ਤਕਰੀਬਨ ਅਸੀਂ ਕਹਿ ਲਈਏ ਕਿ ਜੇ ਕਹਿ ਲਈਏ ਵੀ ਉਹਨਾਂ ਕੋਲ ਤਾਕਤ ਬਹੁਤ ਆ, ਪੈਸੇ ਦੀ ਤਾਕਤ ਬਹੁਤ ਆ, ਹੈ ਨਾ, ਉਹਨਾਂ ਕੋਲ ਵੀ ਡਰ। ਇਹ ਜਿਹੜਾ ਯੁੱਗ ਤੁਸੀਂ ਦੇਖਿਆ, ਅਸੀਂ ਹਾਲੇ ਉਹ ਨਹੀਂ ਦੇਖਿਆ, ਮਤਲਬ ਠੀਕ ਆ ਅਸੀਂ ਵੀ ਹੈਗੇ ਸੀ ਉਸ ਯੁੱਗ 'ਚ, ਪਰ ਇੰਨੀ ਸਾਨੂੰ ਹੋਸ਼ ਨਹੀਂ। ਤੁਸੀਂ ਤਾਂ ਦੇਖਿਆ ਹੋਊਗਾ ਕਾਲਾ ਦੌਰ ਜਿਹਨੂੰ ਕਹਿੰਦੇ ਹਾਂ ਅਸੀਂ, ਠੀਕ ਆ ਜੀ, ਜਿਹੜਾ ਆਤੰਕਵਾਦ ਦਾ ਦੌਰ ਜੇ ਕਹਿ ਸਕਦੇ ਹਾਂ ਵੀ ਚੱਲ ਰਿਹਾ ਸੀ ਪੰਜਾਬ ਦੇ ਵਿੱਚ, ਉਸ ਯੁੱਗ ਦੇ ਵਿੱਚ ਵੀ ਓਨਾ ਹੀ ਡਰ ਸੀ ਜਿੰਨਾ ਹੁਣ ਡਰ ਰਹਿੰਦਾ ਪੱਤਰਕਾਰ?
ਨਹੀਂ, ਪੱਤਰਕਾਰਾਂ ਨੂੰ ਉਦੋਂ ਡਰ ਨਹੀਂ ਸੀ ਸਗੋਂ, ਉਦੋਂ ਬਲੈਕਮੇਲਿੰਗ ਨਹੀਂ ਸੀ, ਠੀਕ ਹੈ। ਉਦੋਂ ਪੱਤਰਕਾਰ ਨੂੰ ਕਈ ਜਿਹੜੇ ਕੋਈ ਖਾੜਕੂ ਕਹਿੰਦਾ, ਕੋਈ ਅੱਤਵਾਦੀ ਕਹਿੰਦੇ ਨੇ, ਉਹ ਚੁੱਕਦੇ ਸੀ। ਕਈ ਵਾਰੀ ਉਹ ਸੱਦ ਲੈਂਦੇ ਸੀ ਕਿ ਆਹ ਸਾਡੀਆਂ ਖਬਰਾਂ ਲਾ ਦਿਓ। ਕੋਈ ਅਖਬਾਰਾਂ ਲਾਉਂਦੀਆਂ ਸੀ, ਕੋਈ ਨਹੀਂ ਲਾਉਂਦੀਆਂ, ਪਰ ਪੱਤਰਕਾਰਾਂ ਨੂੰ ਡਰ ਨਹੀਂ ਸੀ। ਫਿਰ ਪੱਤਰਕਾਰਾਂ ਨੂੰ ਤੁਸੀਂ ਵੇਖੋ, ਕਈ ਵਾਰੀ ਆਹ ਜਿਹੜੇ ਏਡੇ ਏਡੇ ਵੱਡੇ ਡਾਕੂ ਹੋਏ ਨੇ, ਉਹ ਫੂਲਨ ਦੇਵੀ ਵਰਗੇ ਦੂਜੇ, ਉਹ ਪੱਤਰਕਾਰਾਂ ਨੂੰ ਜੰਗਲਾਂ 'ਚ ਸੱਦ ਕੇ ਇੰਟਰਵਿਊ ਕਰਾਉਂਦੇ ਰਹੇ ਨੇ। ਅੱਜ ਕਿੱਥੇ ਆ? ਅੱਜ ਕੋਈ ਹੈਗੀ ਇਹੋ ਜਿਹੀ ਗੱਲ? ਇਹ ਜਿਹੜੇ ਖਾੜਕੂ ਸੀਗੇ, ਉਹ ਬੈਕਾਂ 'ਤੇ, ਜਿਹਨੂੰ ਡੇਰੇ ਕਹਿੰਦੇ ਆ ਪਿੰਡਾਂ 'ਚੋਂ, ਜਿੱਥੇ ਉਹਨਾਂ ਦੇ ਹੁੰਦੇ ਸੀ, ਉੱਥੇ ਉਹ ਸੱਦ ਕੇ ਪੱਤਰਕਾਰਾਂ ਨੂੰ ਆਪਣੀ ਇੰਟਰਵਿਊ ਦਿੰਦੇ ਸੀ ਜਾਂ ਖਬਰਾਂ ਲਵਾਉਂਦੇ ਸੀ।
ਇਹਦਾ ਮਤਲਬ ਸਮਝੀਏ ਵੀ ਉਦੋਂ ਇੱਜ਼ਤ ਮਾਨ ਜ਼ਿਆਦਾ ਸੀ।
ਇੱਜ਼ਤ ਮਾਨ ਜ਼ਿਆਦਾ ਸੀ। ਫਿਰ ਵੇਖੋ, ਅੱਤਵਾਦ ਜਾਂ ਕਾਲਾ ਦੌਰ ਜਾਂ ਖਾੜਕੂਵਾਦ ਹੋਣ ਦੇ ਬਾਵਜੂਦ ਵੀ ਉਦੋਂ ਪੱਤਰਕਾਰ ਨਹੀਂ ਸੀ ਡਰਦਾ। ਉਹ ਕਹਿੰਦਾ ਠੀਕ ਹੈ, ਮੈਨੂੰ ਇੱਜ਼ਤ ਨਾਲ ਲੈ ਕੇ ਗਏ ਨੇ, ਇੱਜ਼ਤ ਨਾਲ ਛੱਡ ਗਏ ਨੇ। ਅੱਜ ਤੇ ਸਵਾਏ ਪੱਤਰਕਾਰ ਨੂੰ ਬਾਹਰ ਖਿਲਾਰ ਛੱਡਦੇ ਨੇ।